ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਉਹਨਾਂ 7 ਗੱਲਾਂ ਬਾਰੇ ਜੋ ਹਰ ਸਫਲ ਇਨਸਾਨ ਚੁੱਪਚਾਪ ਆਪਣੇ ਦਿਲ ਵਿੱਚ ਰੱਖਦਾ ਹੈ, ਪਰ ਦੁਨੀਆ ਅੱਗੇ ਕਦੇ ਨਹੀਂ ਦੱਸਦਾ। ਤੁਸੀਂ ਕਦੇ ਸੋਚਿਆ ਹੈ ਕਿਉਂ ਕੁਝ ਲੋਕ ਸਧਾਰਨ ਹਾਲਾਤਾਂ ਤੋਂ ਚੜ੍ਹ ਕੇ ਸਫਲਤਾ ਦੀਆਂ ਉਚਾਈਆਂ ਨੂੰ ਛੂਹ ਲੈਂਦੇ ਹਨ ਤੇ ਕੁਝ ਲੋਕ ਆਪਣੀ ਕਾਬਲੀਅਤ ਦੇ ਸਾਰੇ ਸਾਲ ਖਰਚ ਕਰਦੇ ਹਨ, ਪਰ ਕੋਈ ਵੱਡਾ ਨਤੀਜਾ ਨਹੀਂ ਮਿਲਦਾ? ਫਰਕ ਸਿਰਫ ਇੱਕ ਹੈ। ਸਫਲ ਲੋਕ ਜਾਣਦੇ ਹਨ ਕਿ ਕਿਹੜੀਆਂ ਗੱਲਾਂ ਦੱਸਣੀਆਂ ਹਨ ਤੇ ਕਿਹੜੀਆਂ ਗੁਪਤ ਰੱਖਣੀਆਂ ਹਨ, ਕਿਉਂਕਿ ਹਰ ਇੱਕ ਗੱਲ ਜੋ ਤੁਸੀਂ ਦੱਸਦੇ ਹੋ, ਲੋਕਾਂ ਦੀ ਨਜ਼ਰ ਵਿੱਚ ਤੁਹਾਡੀ ਤਾਕਤ ਪ੍ਰਭਾਵਿਤ ਹੋ ਸਕਦੀ ਹੈ। ਜ਼ਿੰਦਗੀ ਇੱਕ ਕਿਤਾਬ ਵਰਗੀ ਹੈ। ਜੇ ਤੁਸੀਂ ਹਰ ਪੰਨਾ ਸਭ ਦੇ ਸਾਹਮਣੇ ਖੋਲ੍ਹ ਦਿੰਦੇ ਹੋ, ਤਾਂ ਲੋਕ ਤੁਹਾਡੇ ਮਿਹਨਤ ਦੀ ਕਦਰ ਨਹੀਂ ਕਰਨਗੇ। ਤੇ ਜਦੋਂ ਤੁਹਾਡੇ ਵਾਸਤੇ ਅਸਲੀ ਮੌਕੇ ਆਉਣਗੇ, ਤੁਹਾਡੀ ਤਾਕਤ, ਸਮਾਂ ਤੇ ਜੋਸ਼ ਲੋਕ ਗਲਤ ਤਰੀਕੇ ਨਾਲ ਵਰਤ ਸਕਦੇ ਹਨ। ਸਫਲ ਇਨਸਾਨ ਸਿੱਖਦਾ ਹੈ ਕਿ ਚੁੱਪ ਰਹਿਣਾ, ਸੋਚ ਕੇ ਕੰਮ ਕਰਨਾ ਤੇ ਆਪਣੇ ਸੁਪਨਿਆਂ ਤੇ ਧਿਆਨ ਦੇਣਾ, ਇਹ ਉਹਨਾਂ ਦੀ ਅਸਲੀ ਤਾਕਤ ਹੈ। ਉਹਨਾਂ ਦੀ ਹਿੰਟ ਇਹ ਨਹੀਂ ਕਿ ਦੱਸਣਾ ਕਿਵੇਂ ਹੈ, ਬਲਕਿ ਕਿਵੇਂ ਸੁਰੱਖਿਅਤ ਰੱਖਣਾ ਹੈ। ਇਸ ਲਈ ਦੋਸਤੋ, ਹਰ ਸਫਲ ਇਨਸਾਨ ਦੇ ਕੁਝ 7 ਰਾਜ਼ ਹੁੰਦੇ ਹਨ ਜੋ ਉਹ ਹਮੇਸ਼ਾ ਗੁਪਤ ਰੱਖਦਾ ਹੈ। ਉਹਨਾਂ ਨੂੰ ਜੇ ਤੁਸੀਂ ਸਮਝ ਲਿਆ, ਅਪਣਾ ਲਿਆ ਤੇ ਆਪਣੇ ਜੀਵਨ ਵਿੱਚ ਲਾਗੂ ਕਰ ਲਿਆ, ਤਾਂ ਕੋਈ ਵੀ ਤੁਹਾਨੂੰ ਹਰਾ ਨਹੀਂ ਸਕਦਾ। ਇਹ ਰਾਜ਼ ਸਿਰਫ ਸੁਨੇਹਾ ਹੀ ਨਹੀਂ, ਇਹ ਜ਼ਿੰਦਗੀ ਦਾ ਸਬਕ ਹੈ ਜਿਹੜਾ ਤੁਹਾਨੂੰ ਸਿਖਾਉਂਦਾ ਹੈ ਕਿਵੇਂ ਧਿਆਨ, ਜੋਸ਼, ਤਾਕਤ ਅਤੇ ਆਦਰ ਬਚਾ ਕੇ ਆਪਣੇ ਮਕਸਦ ਤੱਕ ਪਹੁੰਚਣਾ ਹੈ। ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਹੀ 7 ਗੱਲਾਂ ਦੱਸਾਂਗੇ ਜੋ ਤੁਹਾਡੀ ਸੋਚ, ਕੰਮ ਤੇ ਜੀਵਨ ਨੂੰ ਬਦਲ ਸਕਦੀਆਂ ਹਨ। ਤਿਆਰ ਹੋ ਜਾਓ, ਕਿਉਂਕਿ ਇਹ ਰਾਜ਼ ਤੁਹਾਡੀ ਹਕੀਕਤ ਨੂੰ ਸਧਾਰਨ ਤੋਂ ਅਸਧਾਰਨ ਵਿੱਚ ਬਦਲ ਸਕਦੇ ਹਨ। ਇਹ ਉਹ ਰਾਜ਼ ਹਨ ਜੋ ਸਿਰਫ ਸਫਲ ਲੋਕ ਜਾਣਦੇ ਹਨ। ਨੰਬਰ 1, ਆਪਣੇ ਸੁਪਨੇ ਕਿਸੇ ਨੂੰ ਨਾ ਦੱਸੋ। ਸਭ ਤੋਂ ਮਹੱਤਵਪੂਰਨ ਗੱਲ, ਆਪਣੇ ਸੁਪਨੇ ਕਿਸੇ ਨੂੰ ਨਾ ਦੱਸੋ। ਜਦੋਂ ਸਾਨੂੰ ਲੱਗਦਾ ਹੈ ਕਿ ਸਾਡਾ ਸੁਪਨਾ ਵੱਡਾ ਹੈ, ਸਾਡੀ ਜ਼ਿੰਦਗੀ ਬਦਲ ਸਕਦੀ ਹੈ, ਅਸੀਂ ਖੁਸ਼ੀ ਵਿੱਚ ਆਪਣੇ ਦੋਸਤਾਂ, ਪਰਿਵਾਰ ਜਾਂ ਸਾਥੀਆਂ ਨਾਲ ਸਾਂਝਾ ਕਰਦੇ ਹਾਂ। ਪਰ ਅਕਸਰ ਇਹ ਖੁਲਾਸਾ ਸਾਡੀ ਤਾਕਤ ਘਟਾ ਦਿੰਦਾ ਹੈ। ਲੋਕ ਹਮੇਸ਼ਾ ਸਹਾਰਾ ਨਹੀਂ ਦਿੰਦੇ। ਕੁਝ ਲੋਕ ਤੁਹਾਡੇ ਸੁਪਨਿਆਂ ਨੂੰ ਸਮਝਦੇ ਨਹੀਂ। ਕੁਝ ਲੋਕ ਤੁਹਾਡੇ ਹੌਸਲੇ ਨੂੰ ਸ਼ੱਕ ਨਾਲ ਵੇਖਣ ਲੱਗਦੇ ਹਨ। ਸਫਲ ਲੋਕ ਇਸ ਗੱਲ ਨੂੰ ਸਮਝਦੇ ਹਨ। ਜਦੋਂ ਤੱਕ ਤੁਸੀਂ ਆਪਣੇ ਸੁਪਨੇ ਨੂੰ ਕਰਮ ਵਿੱਚ ਨਹੀਂ ਲਿਆਉਂਦੇ, ਤਦ ਤੱਕ ਦੁਨੀਆ ਨੂੰ ਪਤਾ ਹੋਣਾ ਤੁਹਾਡੇ ਲਈ ਖਤਰਨਾਕ ਹੋ ਸਕਦਾ ਹੈ, ਕਿਉਂਕਿ ਲੋਕ ਕਈ ਵਾਰੀ ਤੁਹਾਡੀ ਤਾਕਤ, ਹੌਸਲਾ ਤੇ ਜੋਸ਼ ਨੂੰ ਗਲਤ ਤਰੀਕੇ ਨਾਲ ਵਰਤਣ ਦੀ ਕੋਸ਼ਿਸ਼ ਕਰਦੇ ਹਨ। ਜੋ ਤੁਹਾਡਾ ਸੁਪਨਾ ਹੈ, ਉਹ ਅਧੂਰਾ ਹੀ ਰਹਿ ਸਕਦਾ ਹੈ। ਸਫਲ ਇਨਸਾਨ ਆਪਣੀ ਤਾਕਤ ਜਾਣਦਾ ਹੈ। ਉਹ ਆਪਣੇ ਸੁਪਨੇ ਆਪਣੇ ਦਿਲ ਵਿੱਚ ਰੱਖਦਾ ਹੈ। ਉਹ ਕਿਸੇ ਨਾਲ ਸਾਂਝਾ ਨਹੀਂ ਕਰਦਾ। ਉਹ ਆਪਣੀ ਕੰਮ ਵਿੱਚ ਫੋਕਸ ਕਰਦਾ ਹੈ। ਹਰ ਕਦਮ ਸੋਚ ਸਮਝ ਕੇ ਚੁੱਕਦਾ ਹੈ। ਜਦੋਂ ਸੁਪਨਾ ਹਕੀਕਤ ਬਣਦਾ ਹੈ, ਤਦ ਹੀ ਉਹ ਦੁਨੀਆ ਨੂੰ ਦਿਖਾਉਂਦਾ ਹੈ।
ਦੋਸਤੋ, ਇਹ ਗੱਲ ਯਾਦ ਰੱਖੋ, ਜੋ ਵੀ ਸੁਪਨਾ ਤੁਹਾਡੇ ਦਿਲ ਵਿੱਚ ਹੈ, ਉਹ ਦੱਸਣਾ ਜ਼ਰੂਰੀ ਨਹੀਂ ਕਿ ਆਪਣੇ ਹੌਸਲੇ, ਜੋਸ਼ ਅਤੇ ਤਾਕਤ ਨੂੰ ਬਚਾ ਕੇ ਤੁਸੀਂ ਉਸ ਨੂੰ ਹਕੀਕਤ ਵਿੱਚ ਬਦਲ ਸਕਦੇ ਹੋ। ਜਿਵੇਂ ਹੀ ਤੁਹਾਡਾ ਸੁਪਨਾ ਹਕੀਕਤ ਬਣਦਾ ਹੈ, ਤਦ ਤੁਹਾਡੀ ਮਿਹਨਤ ਤੇ ਸੰਘਰਸ਼ ਸਿਰਫ ਤੁਹਾਨੂੰ ਹੀ ਸਮਝ ਆਉਂਦਾ ਹੈ। ਉਹ ਦਿਨ ਦੁਨੀਆ ਤੁਹਾਡੇ ਨਤੀਜੇ ਵੇਖ ਕੇ ਆਦਰ ਕਰੇਗੀ। ਸਫਲਤਾ ਦਾ ਰਾਜ਼ ਇਹ ਨਹੀਂ ਕਿ ਕਿੰਨੇ ਦੋਸਤ ਹਨ, ਨਾ ਹੀ ਇਹ ਕਿ ਕਿੰਨੀ ਵਾਰੀ ਤੁਸੀਂ ਆਪਣੇ ਸੁਪਨੇ ਦੱਸਦੇ ਹੋ। ਸਫਲਤਾ ਦਾ ਰਾਜ਼ ਇਹ ਹੈ ਕਿਵੇਂ ਤੁਸੀਂ ਆਪਣਾ ਸੁਪਨਾ ਸੁਰੱਖਿਅਤ ਰੱਖਦੇ ਹੋ, ਧਿਆਨ ਅਤੇ ਹੌਸਲੇ ਨਾਲ ਉਸ ਨੂੰ ਹਕੀਕਤ ਬਣਾਉਂਦੇ ਹੋ। ਇਸ ਲਈ ਆਪਣੇ ਸੁਪਨੇ ਦਿਲ ਵਿੱਚ ਰੱਖੋ, ਦੂਜਿਆਂ ਨਾਲ ਸਾਂਝੇ ਨਾ ਕਰੋ। ਸਿਰਫ ਆਪਣੇ ਕੰਮ ਅਤੇ ਮਿਹਨਤ ਨਾਲ ਉਸ ਨੂੰ ਹਕੀਕਤ ਬਣਾਓ। ਨੰਬਰ 2, ਆਪਣੀ ਕਮਜ਼ੋਰੀਆਂ ਕਦੇ ਨਾ ਦੱਸੋ। ਜਿਵੇਂ ਹੀ ਤੁਸੀਂ ਆਪਣੀਆਂ ਕਮਜ਼ੋਰੀਆਂ ਦੱਸਦੇ ਹੋ, ਲੋਕ ਉਹਨਾਂ ਨੂੰ ਆਪਣੀ ਤਾਕਤ ਬਣਾਉਣ ਲਈ ਵਰਤ ਸਕਦੇ ਹਨ। ਅਕਸਰ ਅਸੀਂ ਖੁੱਲ੍ਹ ਕੇ ਸੋਚਦੇ ਹਾਂ ਕਿ ਸੱਚ ਦੱਸਣਾ ਸਹੀ ਹੈ, ਪਰ ਜ਼ਿੰਦਗੀ ਵਿੱਚ ਸੱਚਾਈ ਅਤੇ ਤਾਕਤ ਦਿਖਾਉਣ ਦੇ ਵਿਚਕਾਰ ਫਰਕ ਹੁੰਦਾ ਹੈ। ਆਪਣੀ ਕਮਜ਼ੋਰੀ ਜਿਹੜੀ ਤੁਸੀਂ ਦੱਸਦੇ ਹੋ, ਉਹ ਹੋ ਸਕਦੀ ਹੈ ਲੋਕਾਂ ਲਈ ਨੁਕਸਾਨ ਦਾ ਸਾਧਨ ਬਣ ਜਾਵੇ। ਸਫਲ ਲੋਕ ਇਹ ਗੱਲ ਸਮਝਦੇ ਹਨ। ਉਹ ਜਾਣਦੇ ਹਨ ਕਿ ਹਰ ਕਮਜ਼ੋਰੀ ਦਾ ਖੁਲਾਸਾ ਉਹਨਾਂ ਦੀ ਤਾਕਤ ਨੂੰ ਘਟਾ ਸਕਦਾ ਹੈ, ਕਿਉਂਕਿ ਦੁਨੀਆ ਵਿੱਚ ਹਰੇਕ ਨਹੀਂ ਚਾਹੁੰਦਾ ਕਿ ਤੁਸੀਂ ਅੱਗੇ ਵਧੋ। ਕਈ ਵਾਰੀ ਲੋਕ ਤੁਹਾਡੀਆਂ ਕਮਜ਼ੋਰੀਆਂ ਦੀ ਸ਼ਿਕਾਇਤ ਕਰਦੇ ਹਨ, ਜੋ ਤੁਹਾਡੇ ਹੌਸਲੇ ਅਤੇ ਮਨੋਬਲ ਨੂੰ ਖਤਮ ਕਰ ਸਕਦੀ ਹੈ। ਸਫਲ ਇਨਸਾਨ ਆਪਣੀਆਂ ਕਮਜ਼ੋਰੀਆਂ ਦਿਲ ਵਿੱਚ ਰੱਖਦਾ ਹੈ। ਉਹ ਉਹਨਾਂ ਨੂੰ ਹੌਲੀ-ਹੌਲੀ ਮਜ਼ਬੂਤ ਕਰਦਾ ਹੈ, ਉਹਨਾਂ ਦੇ ਬਾਹਰ ਕਿਸੇ ਨੂੰ ਨਹੀਂ ਦਿਖਾਉਂਦਾ। ਜਦੋਂ ਤੁਹਾਨੂੰ ਲੱਗੇ ਕਿ ਕਮਜ਼ੋਰੀ ਤੁਹਾਨੂੰ ਰੋਕ ਰਹੀ ਹੈ, ਤਦ ਇਹ ਤੁਹਾਡਾ ਖੁਫੀਆ ਹਥਿਆਰ ਬਣ ਜਾਂਦੀ ਹੈ। ਤੁਸੀਂ ਉਸ ਨੂੰ ਸੋਚ ਸਮਝ ਕੇ ਤਾਕਤ ਵਿੱਚ ਬਦਲ ਸਕਦੇ ਹੋ। ਕਦੇ ਵੀ ਆਪਣੀ ਕਮਜ਼ੋਰੀ ਕਿਸੇ ਦੇ ਸਾਹਮਣੇ ਖੋਲ੍ਹੋ ਨਾ, ਸਿਰਫ ਆਪਣੇ ਦਿਲ ਅਤੇ ਮਨ ਵਿੱਚ ਉਸ ਤੇ ਕੰਮ ਕਰੋ। ਸਫਲਤਾ ਹਾਸਲ ਕਰਨ ਲਈ ਸਿਰਫ ਆਪਣੀ ਤਾਕਤ ਤੇ ਧਿਆਨ ਦੇਣਾ ਬਹੁਤ ਜ਼ਰੂਰੀ ਹੈ। ਜਦੋਂ ਤੁਹਾਡੀ ਕਮਜ਼ੋਰੀ ਨੂੰ ਤੁਸੀਂ ਕਾਬੂ ਕਰ ਲਿਆ, ਉਹ ਤੁਹਾਡੀ ਤਾਕਤ ਬਣ ਜਾਂਦੀ ਹੈ। ਜੋ ਲੋਕ ਤੁਹਾਡੇ ਨਜ਼ਦੀਕੀ ਹਨ, ਉਹ ਤੁਹਾਡੀਆਂ ਕਮਜ਼ੋਰੀਆਂ ਨੂੰ ਐਕਸਪਲੋਇਟ ਕਰਨ ਦੀ ਕੋਸ਼ਿਸ਼ ਕਰ ਸਕਦੇ ਹਨ। ਸਿਰਫ ਤੁਹਾਡੇ ਲਈ ਇਹ ਸਿੱਖਣ ਦਾ ਮੌਕਾ ਹੈ ਕਿਵੇਂ ਤੁਸੀਂ ਆਪਣੇ ਅੰਦਰੋਂ ਤਾਕਤ ਬਣਾਉਂਦੇ ਹੋ। ਇਸ ਲਈ ਆਪਣੀਆਂ ਕਮਜ਼ੋਰੀਆਂ ਦੱਸੋ ਨਹੀਂ, ਉਹਨਾਂ ਨੂੰ ਆਪਣੇ ਦਿਲ ਅਤੇ ਮਨ ਵਿੱਚ ਸੁਰੱਖਿਅਤ ਰੱਖੋ। ਹੌਸਲੇ ਅਤੇ ਕੰਮ ਨਾਲ ਉਸ ਨੂੰ ਤਾਕਤ ਬਣਾਓ। ਨੰਬਰ 3, ਭਵਿੱਖ ਦੀ ਯੋਜਨਾ ਗੁਪਤ ਰੱਖੋ। ਜਦੋਂ ਤੁਸੀਂ ਆਪਣੇ ਭਵਿੱਖ ਦੀਆਂ ਯੋਜਨਾਵਾਂ ਕਿਸੇ ਨਾਲ ਸਾਂਝਾ ਕਰਦੇ ਹੋ, ਕਈ ਵਾਰੀ ਲੋਕ ਉਹਨਾਂ ਨੂੰ ਆਪਣਾ ਫਾਇਦਾ ਬਣਾਉਣ ਲੱਗਦੇ ਹਨ। ਅਕਸਰ ਅਸੀਂ ਸੋਚਦੇ ਹਾਂ ਕਿ ਸਾਡੀ ਯੋਜਨਾ ਦੱਸ ਕੇ ਸਹਾਰਾ ਮਿਲੇਗਾ, ਪਰ ਸੱਚਾਈ ਇਹ ਹੈ ਕਿ ਦੁਨੀਆ ਵਿੱਚ ਹਰ ਕੋਈ ਸੱਚਾ ਸਾਥ ਨਹੀਂ ਦਿੰਦਾ। ਕੁਝ ਲੋਕ ਤੁਹਾਡੇ ਸੁਪਨਿਆਂ ਨੂੰ ਘਟਾਉਣ ਜਾਂ ਰੋਕਣ ਦੀ ਕੋਸ਼ਿਸ਼ ਕਰ ਸਕਦੇ ਹਨ। ਸਫਲ ਲੋਕ ਇਹ ਗੱਲ ਸਮਝਦੇ ਹਨ। ਉਹ ਜਾਣਦੇ ਹਨ ਕਿ ਆਪਣੀਆਂ ਯੋਜਨਾਵਾਂ ਬਿਨਾਂ ਕਾਰਵਾਈ ਦੇ ਕਿਸੇ ਨੂੰ ਦੱਸਣਾ ਉਹਨਾਂ ਦੀ ਤਾਕਤ ਨੂੰ ਘਟਾ ਸਕਦਾ ਹੈ, ਕਿਉਂਕਿ ਜਦੋਂ ਲੋਕ ਜਾਣਦੇ ਹਨ ਕਿ ਤੁਸੀਂ ਕੀ ਕਰ ਰਹੇ ਹੋ, ਉਹ ਤੁਹਾਡੇ ਹਰ ਕਦਮ ਤੇ ਨਜ਼ਰ ਰੱਖਣ ਲੱਗਦੇ ਹਨ। ਕਈ ਵਾਰੀ ਇਹ ਤੁਹਾਡੇ ਲਈ ਰੁਕਾਵਟ ਬਣ ਜਾਂਦਾ ਹੈ। ਸਫਲ ਇਨਸਾਨ ਆਪਣੀਆਂ ਯੋਜਨਾਵਾਂ ਦਿਲ ਵਿੱਚ ਰੱਖਦਾ ਹੈ। ਉਹ ਹੌਲੀ-ਹੌਲੀ ਹਰ ਕਦਮ ਉੱਪਰ ਆਪਣੀ ਯੋਜਨਾ ਨੂੰ ਅਮਲ ਵਿੱਚ ਲਿਆਉਂਦਾ ਹੈ।
ਉਹ ਦੁਨੀਆ ਨੂੰ ਨਹੀਂ ਦਿਖਾਉਂਦਾ, ਸਿਰਫ ਨਤੀਜੇ ਵਿਖਾਉਂਦਾ ਹੈ। ਜਿਵੇਂ ਹੀ ਤੁਸੀਂ ਆਪਣੇ ਕੰਮ ਤੇ ਫੋਕਸ ਕਰਦੇ ਹੋ, ਯੋਜਨਾ ਆਪਣੇ ਆਪ ਸਫਲ ਹੋਣ ਲੱਗਦੀ ਹੈ। ਦੋਸਤੋ, ਇਹ ਗੱਲ ਯਾਦ ਰੱਖੋ, ਜੋ ਭਵਿੱਖ ਦੀ ਯੋਜਨਾ ਤੁਸੀਂ ਸੋਚਦੇ ਹੋ, ਉਹ ਸਿਰਫ ਤੁਹਾਡੇ ਕੰਮ ਅਤੇ ਹੌਸਲੇ ਨਾਲ ਸਫਲ ਹੋਵੇਗੀ। ਕਿਸੇ ਨੂੰ ਦੱਸ ਕੇ ਉਸ ਨੂੰ ਨੁਕਸਾਨ ਪਹੁੰਚਾਉਣਾ ਸਹੀ ਨਹੀਂ। ਸਫਲਤਾ ਹਾਸਲ ਕਰਨ ਲਈ ਆਪਣੀਆਂ ਯੋਜਨਾਵਾਂ ਨੂੰ ਸੁਰੱਖਿਅਤ ਰੱਖਣਾ ਬਹੁਤ ਜ਼ਰੂਰੀ ਹੈ। ਜਦੋਂ ਨਤੀਜੇ ਸਾਹਮਣੇ ਆਉਂਦੇ ਹਨ, ਦੁਨੀਆ ਤੁਹਾਡੇ ਕੰਮ ਨੂੰ ਵੇਖ ਕੇ ਸਿਰਫ ਆਦਰ ਕਰਦੀ ਹੈ। ਭਵਿੱਖ ਦੀਆਂ ਯੋਜਨਾਵਾਂ ਦੱਸਣਾ ਅਕਸਰ ਤੁਹਾਡੀ ਤਾਕਤ ਘਟਾ ਦਿੰਦਾ ਹੈ। ਉਹ ਸਿਰਫ ਦਿਲ ਵਿੱਚ ਰੱਖੋ ਤੇ ਕਦਮ-ਬਕਦਮ ਹੌਲੀ-ਹੌਲੀ ਅਮਲ ਵਿੱਚ ਲਿਆਓ। ਇਸ ਲਈ ਆਪਣੀਆਂ ਯੋਜਨਾਵਾਂ ਗੁਪਤ ਰੱਖੋ, ਉਹਨਾਂ ਨੂੰ ਆਪਣੇ ਦਿਲ ਅਤੇ ਮਨ ਵਿੱਚ ਸੁਰੱਖਿਅਤ ਰੱਖੋ। ਹੌਸਲੇ ਅਤੇ ਸਹੀ ਕਾਰਵਾਈ ਨਾਲ ਉਹ ਤੁਹਾਡੇ ਭਵਿੱਖ ਦਾ ਰੂਪ ਲੈਣਗੀਆਂ। ਨੰਬਰ 4, ਤੁਹਾਡਾ ਅੰਦਰੂਨੀ ਸੰਘਰਸ਼ ਜੋ ਹਰ ਸਫਲ ਇਨਸਾਨ ਮਹਿਸੂਸ ਕਰਦਾ ਹੈ, ਉਹ ਕਿਸੇ ਨੂੰ ਦਿਖਾਉਣਾ ਖਤਰਨਾਕ ਹੋ ਸਕਦਾ ਹੈ। ਜਦੋਂ ਤੁਸੀਂ ਆਪਣੀ ਅੰਦਰੂਨੀ ਲੜਾਈ ਦੱਸਦੇ ਹੋ, ਲੋਕਾਂ ਦੀਆਂ ਸੋਚਾਂ ਅਤੇ ਰਾਏ ਤੁਹਾਡੀ ਤਾਕਤ ਨੂੰ ਘਟਾ ਸਕਦੀਆਂ ਹਨ। ਕਈ ਵਾਰੀ ਲੋਕ ਤੁਹਾਡੇ ਹੌਸਲੇ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹਨ। ਸਫਲ ਲੋਕ ਇਹ ਗੱਲ ਸਮਝਦੇ ਹਨ। ਉਹ ਜਾਣਦੇ ਹਨ ਕਿ ਅੰਦਰੂਨੀ ਸੰਘਰਸ਼ ਸਿਰਫ ਤੁਹਾਡਾ ਹੈ। ਇਸ ਨੂੰ ਸਾਂਝਾ ਕਰਨਾ ਕਈ ਵਾਰੀ ਤੁਹਾਡੀ ਤਾਕਤ ਤੇ ਜੋਸ਼ ਨੂੰ ਨੁਕਸਾਨ ਪਹੁੰਚਾ ਸਕਦਾ ਹੈ। ਅੰਦਰੂਨੀ ਲੜਾਈ ਹਰ ਇਨਸਾਨ ਵਿੱਚ ਹੁੰਦੀ ਹੈ। ਕਈ ਵਾਰੀ ਸਾਨੂੰ ਹੌਸਲਾ ਛੱਡ ਕੇ ਵਾਪਸ ਮੁੜ ਜਾਣ ਦਾ ਮਨ ਕਰਦਾ ਹੈ, ਪਰ ਸਫਲ ਲੋਕ ਇਸ ਲੜਾਈ ਨਾਲ ਲੜਦੇ ਹਨ, ਅੰਦਰੋਂ ਤਾਕਤ ਲੱਭਦੇ ਹਨ। ਉਹ ਆਪਣੇ ਸੰਘਰਸ਼ ਨੂੰ ਦਿਲ ਵਿੱਚ ਰੱਖਦੇ ਹਨ। ਉਹ ਹਰ ਰੋਜ਼ ਉਸ ਤੇ ਕੰਮ ਕਰਦੇ ਹਨ। ਆਪਣੇ ਕੰਮ, ਸੋਚ ਅਤੇ ਹੌਸਲੇ ਨਾਲ ਉਸ ਨੂੰ ਹਕੀਕਤ ਵਿੱਚ ਬਦਲਦੇ ਹਨ। ਜਿਵੇਂ ਹੀ ਤੁਸੀਂ ਅੰਦਰੂਨੀ ਸੰਘਰਸ਼ ਤੇ ਜਿੱਤ ਹਾਸਲ ਕਰਦੇ ਹੋ, ਉਹ ਤੁਹਾਡੀ ਤਾਕਤ ਬਣ ਜਾਂਦੀ ਹੈ। ਦੁਨੀਆ ਨੂੰ ਤੁਹਾਡੀ ਤਾਕਤ ਦੇਖਣ ਦਾ ਮੌਕਾ ਸਿਰਫ ਨਤੀਜਿਆਂ ਦੇ ਰੂਪ ਵਿੱਚ ਮਿਲਦਾ ਹੈ। ਦੋਸਤੋ, ਇਹ ਗੱਲ ਯਾਦ ਰੱਖੋ, ਅੰਦਰੂਨੀ ਸੰਘਰਸ਼ ਕਿਸੇ ਨਾਲ ਸ਼ੇਅਰ ਨਾ ਕਰੋ, ਸਿਰਫ ਆਪਣੇ ਮਨ, ਦਿਲ ਅਤੇ ਹੌਸਲੇ ਨਾਲ ਉਸ ਨੂੰ ਹੱਲ ਕਰੋ। ਸਫਲਤਾ ਹਾਸਲ ਕਰਨ ਲਈ ਅੰਦਰੂਨੀ ਲੜਾਈ ਨੂੰ ਕਬੂਲ ਕਰਨਾ ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਉਸ ਨੂੰ ਆਪਣੀ ਤਾਕਤ ਬਣਾਉਂਦੇ ਹੋ, ਦੁਨੀਆ ਤੁਹਾਡੀ ਪ੍ਰਸ਼ੰਸਾ ਕਰੇਗੀ। ਅੰਦਰੂਨੀ ਸੰਘਰਸ਼ ਸਿਰਫ ਤੁਹਾਡੇ ਲਈ ਹੈ, ਉਸ ਨੂੰ ਸ਼ੇਅਰ ਕਰਨ ਦੀ ਲੋੜ ਨਹੀਂ। ਸਿਰਫ ਆਪਣੀ ਮਿਹਨਤ, ਸੋਚ ਅਤੇ ਹੌਸਲੇ ਨਾਲ ਜਿੱਤ ਪ੍ਰਾਪਤ ਕਰੋ। ਇਸ ਲਈ ਆਪਣੀ ਅੰਦਰੂਨੀ ਲੜਾਈ ਨੂੰ ਦਿਲ ਵਿੱਚ ਰੱਖੋ, ਉਸ ਨੂੰ ਹੌਲੀ-ਹੌਲੀ ਤਾਕਤ ਵਿੱਚ ਬਦਲੋ। ਜਦੋਂ ਨਤੀਜੇ ਸਾਹਮਣੇ ਆਉਣਗੇ, ਦੁਨੀਆ ਤੁਹਾਨੂੰ ਸਿਰਫ ਆਦਰ ਦੇਵੇਗੀ। ਨੰਬਰ 5, ਆਪਣੀ ਬਚਤ ਕਿਸੇ ਨੂੰ ਨਾ ਦੱਸੋ। ਸੋਚੋ, ਜਦੋਂ ਤੁਸੀਂ ਆਪਣੇ ਪੈਸੇ ਬਾਰੇ ਦੱਸਦੇ ਹੋ, ਲੋਕ ਕਈ ਵਾਰੀ ਤੁਹਾਡੀ ਦਿਲਚਸਪੀ ਤੇ ਭਰੋਸੇ ਦਾ ਫਾਇਦਾ ਲੈਂਦੇ ਹਨ। ਉਹ ਤੁਹਾਡੇ ਹੌਸਲੇ ਅਤੇ ਆਤਮ ਵਿਸ਼ਵਾਸ ਨੂੰ ਨੁਕਸਾਨ ਪਹੁੰਚਾ ਸਕਦੇ ਹਨ। ਅਸੀਂ ਸਭ ਜਾਣਦੇ ਹਾਂ ਕਿ ਬਚਤ ਇੱਕ ਆਦਤ ਹੈ। ਇਹ ਤੁਹਾਡੀ ਮਿਹਨਤ ਅਤੇ ਸਮਰਪਣ ਦਾ ਨਤੀਜਾ ਹੈ। ਜਦੋਂ ਤੁਸੀਂ ਇਸ ਨੂੰ ਬਾਹਰ ਦੱਸਦੇ ਹੋ, ਤਦ ਇਹ ਨਿਰਭਰ ਨਹੀਂ ਰਹਿੰਦੀ, ਲੋਕਾਂ ਦੀ ਆਸਾਨੀ ਅਤੇ ਉਮੀਦਾਂ ਦਾ ਸਾਮਾਨ ਬਣ ਜਾਂਦੀ ਹੈ। ਸਫਲ ਲੋਕ ਇਸ ਗੱਲ ਨੂੰ ਜਾਣਦੇ ਹਨ। ਉਹ ਆਪਣੇ ਪੈਸੇ, ਬਚਤ ਅਤੇ ਸੰਪਤੀ ਬਾਰੇ ਸਿਰਫ ਆਪਣੇ ਲਈ ਰੱਖਦੇ ਹਨ। ਕਿਸੇ ਨਾਲ ਸ਼ੇਅਰ ਕਰਨ ਦੀ ਲੋੜ ਨਹੀਂ। ਉਸ ਦੀ ਸੁਰੱਖਿਆ ਅਤੇ ਤਾਕਤ ਨੂੰ ਆਪਣੇ ਆਪ ਵਿੱਚ ਹੀ ਬਣਾਈ ਰਹਿੰਦੇ ਹਨ। ਬਚਤ ਸਿਰਫ ਧਨ ਨਹੀਂ ਹੈ, ਇਹ ਤੁਹਾਡੀ ਆਤਮ ਨਿਰਭਰਤਾ, ਸੰਘਰਸ਼ ਅਤੇ ਸੁਰੱਖਿਆ ਦੀ ਨਿਸ਼ਾਨੀ ਹੈ।
ਜਦੋਂ ਤੁਸੀਂ ਇਹ ਕਿਸੇ ਨਾਲ ਸਾਂਝਾ ਕਰਦੇ ਹੋ, ਤਦ ਲੋਕ ਕਈ ਵਾਰੀ ਤੁਹਾਡੇ ਭਰੋਸੇ ਨੂੰ ਖਤਮ ਕਰ ਸਕਦੇ ਹਨ। ਸਫਲ ਇਨਸਾਨ ਆਪਣੀ ਬਚਤ ਨੂੰ ਗੁਪਤ ਰੱਖਦਾ ਹੈ। ਉਹ ਉਸ ਨੂੰ ਸਿਰਫ ਸੋਚ ਸਮਝ ਕੇ ਵਰਤਦਾ ਹੈ। ਉਹ ਕਿਸੇ ਨੂੰ ਦਿਖਾਉਂਦਾ ਨਹੀਂ, ਨਾ ਹੀ ਸ਼ੇਖੀ ਮਾਰਦਾ ਹੈ। ਕਈ ਵਾਰੀ ਲੋਕ ਸੋਚਦੇ ਹਨ ਕਿ ਪੈਸਾ ਸ਼ੇਅਰ ਕਰਨਾ ਸ਼ਾਨਦਾਰ ਹੈ, ਪਰ ਸੱਚ ਇਹ ਹੈ ਕਿ ਬਚਤ ਆਪਣੀ ਤਾਕਤ ਬਣਦੀ ਹੈ। ਜਦੋਂ ਉਹ ਬਾਹਰ ਜਾਂਦੀ ਹੈ, ਤਾਂ ਉਹ ਤੇਜ਼ੀ ਨਾਲ ਲੋੜਾਂ ਅਤੇ ਦੂਜਿਆਂ ਦੀ ਉਮੀਦਾਂ ਵਿੱਚ ਖਤਮ ਹੋ ਸਕਦੀ ਹੈ। ਦੋਸਤੋ, ਇਹ ਗੱਲ ਯਾਦ ਰੱਖੋ, ਆਪਣੀ ਬਚਤ ਆਪਣੀ ਮਿਹਨਤ ਦਾ ਨਤੀਜਾ ਹੈ। ਇਸ ਨੂੰ ਆਪਣੇ ਲਈ ਸੁਰੱਖਿਅਤ ਰੱਖੋ। ਉਹ ਤੁਹਾਡੀ ਤਾਕਤ ਦਾ ਹਿੱਸਾ ਬਣੇ, ਕਿਸੇ ਦੀ ਨਜਾਇਜ਼ ਦਖਲ ਅੰਦਾਜ਼ੀ ਨਾ ਹੋਵੇ। ਸਫਲ ਲੋਕ ਪੈਸੇ ਦੀ ਗਿਣਤੀ ਜਾਂ ਬਚਤ ਬਾਰੇ ਬਾਹਰ ਨਹੀਂ ਦੱਸਦੇ। ਉਹ ਜਾਣਦੇ ਹਨ ਕਿ ਹੌਸਲਾ, kamyabi ਅਤੇ ਸੁਰੱਖਿਆ ਆਪਣੇ ਕੰਮ ਤੇ ਮਿਹਨਤ ਨਾਲ ਬਣਦੀ ਹੈ। ਇਸ ਲਈ ਆਪਣੀ ਬਚਤ ਕਿਸੇ ਨਾਲ ਸ਼ੇਅਰ ਨਾ ਕਰੋ। ਉਸ ਨੂੰ ਆਪਣੇ ਦਿਲ, ਮਨ ਅਤੇ ਸੰਘਰਸ਼ ਵਿੱਚ ਸੁਰੱਖਿਅਤ ਰੱਖੋ। ਜਦੋਂ ਤੁਹਾਡੀ ਬਚਤ ਤੇ ਸੰਪਤੀ ਵੱਡੀ ਹੋ ਜਾਵੇ, ਤਾਂ ਦੁਨੀਆ ਤੁਹਾਡੇ ਕੰਮ ਦੀ ਪ੍ਰਸ਼ੰਸਾ ਕਰੇਗੀ। ਨੰਬਰ 6, ਘਰ ਦੀਆਂ ਆਪਣੀਆਂ ਪਰਸਨਲ ਗੱਲਾਂ ਕਿਸੇ ਨਾਲ ਸਾਂਝਾ ਨਾ ਕਰੋ। ਤੁਸੀਂ ਸੋਚ ਰਹੇ ਹੋ ਕਿਉਂ ਇਹ ਜ਼ਰੂਰੀ ਹੈ? ਘਰ ਦੀਆਂ ਗੱਲਾਂ ਜੋ ਪਰਿਵਾਰ ਦੀਆਂ ਖੁਸ਼ੀਆਂ ਅਤੇ ਸਟਰਗਲਸ ਨਾਲ ਜੁੜੀਆਂ ਹੁੰਦੀਆਂ ਹਨ, ਉਹ ਸਿਰਫ ਸਾਡੀ ਪਰਿਵਾਰਕ ਤਾਕਤ ਨੂੰ ਦਰਸਾਉਂਦੀਆਂ ਹਨ। ਜਦੋਂ ਤੁਸੀਂ ਇਹ ਗੱਲਾਂ ਬਾਹਰ ਦੱਸਦੇ ਹੋ, ਕਈ ਵਾਰੀ ਲੋਕਾਂ ਦੀਆਂ ਟਿੱਪਣੀਆਂ ਅਤੇ ਸੋਚਾਂ ਤੁਹਾਡੇ ਘਰ ਦੀ ਸ਼ਾਂਤੀ ਤੇ ਪ੍ਰਭਾਵ ਪਾ ਸਕਦੀਆਂ ਹਨ। ਘਰ ਦੀਆਂ ਗੱਲਾਂ ਸ਼ੇਅਰ ਕਰਨ ਨਾਲ ਇਹ ਤੁਹਾਡੇ ਨਜ਼ਦੀਕੀ ਲੋਕਾਂ ਤੇ ਭਰੋਸੇ ਨੂੰ ਘਟਾ ਸਕਦਾ ਹੈ। ਸਫਲ ਲੋਕ ਇਸ ਗੱਲ ਨੂੰ ਬਿਲਕੁਲ ਸਮਝਦੇ ਹਨ। ਉਹ ਜਾਣਦੇ ਹਨ ਕਿ ਪਰਿਵਾਰ ਦੀਆਂ ਪਰਸਨਲ ਗੱਲਾਂ ਸਿਰਫ ਪਰਿਵਾਰ ਲਈ ਹਨ। ਇਹ ਬਾਹਰ ਦੱਸਣ ਨਾਲ ਨੁਕਸਾਨ ਹੋ ਸਕਦਾ ਹੈ। ਇਹ ਤਾਕਤ ਦਾ ਹਿੱਸਾ ਬਣ ਜਾਂਦੀ ਹੈ, ਨਾ ਕਿ ਦੂਜਿਆਂ ਦੀ ਮਨਸਾ ਨੂੰ ਖੁਸ਼ ਕਰਨ ਲਈ। ਪਰਿਵਾਰ ਸਿਰਫ ਪਿਆਰ, ਸਹਾਰਾ ਅਤੇ ਭਰੋਸੇ ਦਾ ਨਿਸ਼ਾਨ ਹੈ। ਜਦੋਂ ਤੁਸੀਂ ਉਹਨਾਂ ਦੀਆਂ ਖਾਸ ਗੱਲਾਂ ਬਾਹਰ ਦੱਸਦੇ ਹੋ, ਕਈ ਵਾਰੀ ਇਹ ਦੁਨੀਆ ਵਿੱਚ ਕਮਜ਼ੋਰੀ ਅਤੇ ਹੌਸਲੇ ਦੀ ਘਾਟ ਬਣ ਜਾਂਦੀ ਹੈ। ਸਫਲ ਇਨਸਾਨ ਆਪਣੀਆਂ ਘਰ ਦੀਆਂ ਗੱਲਾਂ ਨੂੰ ਦਿਲ ਵਿੱਚ ਰੱਖਦਾ ਹੈ। ਉਹ ਪਰਿਵਾਰ ਦੇ ਹਰ ਸੁੱਖ ਦੁੱਖ ਨੂੰ ਰਿਸਪੈਕਟ ਅਤੇ ਸੋਚ ਵਿਚਾਰ ਨਾਲ ਰੱਖਦਾ ਹੈ। ਜਿਵੇਂ ਹੀ ਤੁਸੀਂ ਘਰ ਦੀਆਂ ਗੱਲਾਂ ਨੂੰ ਗੁਪਤ ਰੱਖਦੇ ਹੋ, ਉਹ ਤੁਹਾਡੀ ਤਾਕਤ ਅਤੇ ਪਰਿਵਾਰਕ ਏਕਤਾ ਬਣ ਜਾਂਦੀ ਹੈ। ਸਫਲਤਾ ਸਿਰਫ ਆਪਣੇ ਕੰਮ ਤੇ ਫੋਕਸ ਅਤੇ ਸਹੀ ਕਾਰਵਾਈ ਨਾਲ ਆਉਂਦੀ ਹੈ, ਨਾ ਕਿ ਬਾਹਰ ਦੱਸਣ ਨਾਲ। ਦੋਸਤੋ, ਇਹ ਗੱਲ ਯਾਦ ਰੱਖੋ, ਘਰ ਦੀਆਂ ਪਰਸਨਲ ਗੱਲਾਂ ਸਿਰਫ ਘਰ ਵਿੱਚ ਹੀ ਰਹਿਣ, ਉਹ ਤੁਹਾਡੇ ਜੀਵਨ ਅਤੇ ਪਰਿਵਾਰ ਦੀ ਤਾਕਤ ਨੂੰ ਮਜ਼ਬੂਤ ਕਰਦੀਆਂ ਹਨ। ਕਈ ਵਾਰੀ ਲੋਕ ਸੋਚਦੇ ਹਨ ਕਿ ਸਾਰੇ ਸੁੱਖ ਦੁੱਖ ਸਾਂਝੇ ਕਰਨੇ ਚਾਹੀਦੇ ਹਨ, ਪਰ ਸਫਲ ਲੋਕ ਇਹ ਗੱਲ ਸਮਝਦੇ ਹਨ, ਘਰ ਦੀ ਸ਼ਾਂਤੀ ਅਤੇ ਗੁਪਤ ਤਾਕਤ ਬਾਹਰ ਨਾ ਦਿਖਾਉਣਾ ਹੀ ਚੰਗਾ ਹੈ। ਇਸ ਲਈ ਆਪਣੀ ਪਰਿਵਾਰਕ ਤਾਕਤ, ਘਰ ਦੀਆਂ ਖਾਸ ਗੱਲਾਂ ਦਿਲ ਅਤੇ ਮਨ ਵਿੱਚ ਸੁਰੱਖਿਅਤ ਰੱਖੋ। ਨੰਬਰ 7, ਆਪਣੀਆਂ ਆਦਤਾਂ ਅਤੇ ਸਵੇਰ ਦੀ routine. ਸਵੇਰ ਦੀ ਸ਼ੁਰੂਆਤ ਅਤੇ ਛੋਟੀਆਂ ਆਦਤਾਂ, ਇਹ ਸਿਰਫ ਰੋਜ਼ਾਨਾ ਕੰਮ ਨਹੀਂ, ਇਹ ਤੁਹਾਡੇ ਕੈਰੈਕਟਰ ਅਤੇ ਜੀਵਨ ਦੀ ਡਾਇਰੈਕਸ਼ਨ ਤੈਅ ਕਰਦੀਆਂ ਹਨ।
ਜਦੋਂ ਤੁਸੀਂ ਆਪਣੀਆਂ ਆਦਤਾਂ ਬਾਹਰ ਦੱਸਦੇ ਹੋ, ਲੋਕਾਂ ਦੀਆਂ ਰਾਏ ਅਤੇ ਸੁਝਾਅ ਤੁਹਾਡੀ routine ਤੇ ਨੁਕਸਾਨ ਪਹੁੰਚਾ ਸਕਦੇ ਹਨ। ਕਈ ਵਾਰੀ ਇਹ ਤੁਹਾਡੇ discipline ਅਤੇ ਫੋਕਸ ਨੂੰ ਤੋੜ ਸਕਦਾ ਹੈ। ਸਫਲ ਲੋਕ ਇਸ ਗੱਲ ਨੂੰ ਜਾਣਦੇ ਹਨ। ਉਹ ਆਪਣੀਆਂ ਆਦਤਾਂ, ਸਵੇਰ ਦੀ routine ਅਤੇ discipline ਸਿਰਫ ਆਪਣੇ ਲਈ ਰੱਖਦੇ ਹਨ। ਉਹ ਜਾਣਦੇ ਹਨ ਕਿ ਬਾਹਰ ਦੱਸਣ ਨਾਲ ਲੋਕ ਉਸ ਨੂੰ ਅੰਡਰ ਐਸਟੀਮੇਟ ਕਰ ਸਕਦੇ ਹਨ। ਉਹ ਖਾਮੋਸ਼ੀ ਨਾਲ ਹਰ ਰੋਜ਼ ਇਸ ਨੂੰ ਫੋਲੋ ਕਰਦੇ ਹਨ। ਸਵੇਰ ਦੀ routine ਸਿਰਫ ਉੱਠਣਾ ਅਤੇ ਕੰਮ ਕਰਨਾ ਨਹੀਂ, ਇਹ ਤੁਹਾਡੇ ਦਿਲ, ਮਨ ਅਤੇ ਆਤਮ ਨਿਰਭਰਤਾ ਨੂੰ ਤਾਕਤ ਦਿੰਦੀ ਹੈ। ਜਦੋਂ ਤੁਸੀਂ ਇਹ ਆਦਤਾਂ ਸ਼ੇਅਰ ਕਰਦੇ ਹੋ, ਕਈ ਵਾਰੀ ਲੋਕ ਤੁਹਾਡੀ ਇਕਸਾਰਤਾ ਨੂੰ ਨਜ਼ਰਅੰਦਾਜ਼ ਕਰਦੇ ਹਨ। ਸਫਲ ਇਨਸਾਨ ਆਪਣੀਆਂ ਆਦਤਾਂ ਨੂੰ ਦਿਲ ਵਿੱਚ ਰੱਖਦਾ ਹੈ। ਉਹ ਸਵੇਰ ਦੀ routine ਬਿਨਾਂ ਕਿਸੇ ਨੂੰ ਦੱਸੇ ਆਪਣੀ ਸ਼ਾਂਤੀ ਅਤੇ ਫੋਕਸ ਨਾਲ ਫੋਲੋ ਕਰਦਾ ਹੈ। ਉਹ ਸ਼ੇਖੀ ਨਹੀਂ ਮਾਰਦਾ, ਨਾ ਹੀ ਦੂਜਿਆਂ ਨੂੰ ਇਨਵੋਲਵ ਕਰਦਾ ਹੈ। ਆਦਤਾਂ ਸਿਰਫ ਕੰਮ ਨਹੀਂ ਦੱਸਦੀਆਂ, ਉਹ ਤੁਹਾਡੇ ਜੀਵਨ ਦੀ ਡਾਇਰੈਕਸ਼ਨ, discipline ਅਤੇ ਸਫਲਤਾ ਦੀ ਨਿਸ਼ਾਨੀ ਹੁੰਦੀਆਂ ਹਨ। ਜਦੋਂ ਤੁਸੀਂ ਉਹਨਾਂ ਨੂੰ ਗੁਪਤ ਰੱਖਦੇ ਹੋ, ਤਦ ਉਹ ਤੁਹਾਡੀ ਅਸਲੀ ਤਾਕਤ ਬਣ ਜਾਂਦੀਆਂ ਹਨ। ਦੋਸਤੋ, ਇਹ ਗੱਲ ਯਾਦ ਰੱਖੋ, ਆਪਣੀਆਂ ਆਦਤਾਂ ਅਤੇ ਸਵੇਰ ਦੀ routine ਸਿਰਫ ਆਪਣੇ ਲਈ ਸੁਰੱਖਿਅਤ ਰੱਖੋ। ਇਹ ਤੁਹਾਡੇ ਫੋਕਸ, discipline ਅਤੇ ਜੀਵਨ ਦੇ ਨਤੀਜੇ ਨੂੰ ਵੱਡਾ ਕਰੇਗਾ। ਸਫਲ ਲੋਕ ਦਿਖਾਉਂਦੇ ਨਹੀਂ, ਉਹ ਦਿਲੋਂ ਫੋਲੋ ਕਰਦੇ ਹਨ। ਜਦੋਂ ਨਤੀਜੇ ਸਾਹਮਣੇ ਆਉਂਦੇ ਹਨ, ਦੁਨੀਆ ਉਹਨਾਂ ਨੂੰ ਦੇਖਦੀ ਹੈ। ਇਸ ਲਈ ਆਪਣੀਆਂ ਆਦਤਾਂ, ਸਵੇਰ ਦੀ routine ਅਤੇ ਛੋਟੇ ਕਦਮ ਦਿਲ ਵਿੱਚ ਰੱਖੋ। ਹੌਲੀ-ਹੌਲੀ ਇਹ ਤੁਹਾਡੀ ਤਾਕਤ, ਸਫਲਤਾ ਅਤੇ ਕੈਰੈਕਟਰ ਬਣ ਜਾਵੇਗਾ। ਜਦੋਂ ਤੁਹਾਡਾ ਦਿਨ ਸਹੀ routine ਨਾਲ ਸ਼ੁਰੂ ਹੁੰਦਾ ਹੈ, ਤਾਂ ਦੁਨੀਆ ਤੁਹਾਡੇ ਨਤੀਜਿਆਂ ਨੂੰ ਰਿਸਪੈਕਟ ਕਰਦੀ ਹੈ। ਦੋਸਤੋ, ਅੱਜ ਅਸੀਂ ਜਾਣਿਆ ਸਫਲ ਇਨਸਾਨ ਆਪਣੇ ਜੀਵਨ ਵਿੱਚ ਕੁਝ ਗੱਲਾਂ ਸਦਾ ਲਈ ਗੁਪਤ ਰੱਖਦੇ ਹਨ। ਉਹ ਆਪਣੇ ਸੁਪਨੇ, ਅੰਦਰੂਨੀ ਸੰਘਰਸ਼, ਭਵਿੱਖ ਦੀਆਂ ਯੋਜਨਾਵਾਂ ਅਤੇ ਹੋਰ ਵੀ ਅਜਿਹੇ ਰਾਜ਼ ਸਿਰਫ ਆਪਣੇ ਲਈ ਰੱਖਦੇ ਹਨ। ਜੇ ਤੁਸੀਂ ਇਹ secrets ਆਪਣੇ ਜੀਵਨ ਵਿੱਚ ਲਾਗੂ ਕਰਦੇ ਹੋ, ਤਾਂ ਤੁਸੀਂ ਵੀ ਆਪਣੇ ਗੋਲਸ ਨੂੰ ਜਲਦੀ ਹਾਸਲ ਕਰ ਸਕੋਗੇ। ਯਾਦ ਰੱਖੋ, ਚੁੱਪਚਾਪ ਰਹਿਣਾ, ਸੋਚ ਕੇ ਐਕਸ਼ਨ ਲੈਣਾ ਅਤੇ ਆਪਣੀ ਤਾਕਤ ਨੂੰ ਸੰਭਾਲਣਾ, ਇਹੀ ਸਫਲਤਾ ਦੀ ਚਾਬੀ ਹੈ। ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ, ਤਾਂ ਆਪਣੇ ਦੋਸਤਾਂ ਨਾਲ ਸ਼ੇਅਰ ਕਰੋ, ਵੀਡੀਓ ਨੂੰ ਲਾਈਕ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਕਿ ਅਸੀਂ ਤੁਹਾਡੇ ਲਈ ਅਜੇ ਹੋਰ ਇਨਸਪਾਇਰਿੰਗ ਤੇ ਮੋਟੀਵੇਸ਼ਨਲ ਕੰਟੈਂਟ ਲਿਆ ਸਕੀਏ। ਸਿਰਫ ਇਹੀ ਨਹੀਂ, ਸਾਡੇ ਨਾਲ ਰਹਿਣ ਨਾਲ ਤੁਸੀਂ ਹਰ ਹਫਤੇ ਨਵੇਂ ਰਾਜ਼ ਅਤੇ ਸਫਲਤਾ ਦੇ ਟਿਪਸ ਸਿੱਖੋਗੇ। ਆਪਣੀ ਜੀਵਨ ਯਾਤਰਾ ਵਿੱਚ ਹਰ ਦਿਨ ਤਾਕਤ, ਫੋਕਸ ਅਤੇ ਇਨਸਪੀਰੇਸ਼ਨ ਬਣਾਈ ਰੱਖਣ ਲਈ ਇਹ secrets ਤੁਹਾਡੇ ਲਈ ਬਹੁਤ ਮਦਦਗਾਰ ਸਾਬਤ ਹੋਣਗੇ। ਤਾਂ ਦੋਸਤੋ, ਹੌਸਲਾ ਰੱਖੋ, ਦਿਲੋਂ ਐਕਸ਼ਨ ਲਓ, ਆਪਣੀ ਤਾਕਤ ਨੂੰ ਸੰਭਾਲੋ ਅਤੇ ਸਫਲਤਾ ਦੀ ਰਾਹ ਤੇ ਅੱਗੇ ਵਧਦੇ ਰਹੋ।